ਬਿਨ ਮਤਲਬ ਤੋਂ ਵਿੱਚ ਵਿਹੜੇ ਦੇ ਰੱਖਦਾ ਆਉਣੀ ਜਾਣੀ, ਬਿਨ ਮਤਲਬ ਤੋਂ ਵਿੱਚ ਵਿਹੜੇ ਦੇ ਰੱਖਦਾ ਆਉਣੀ ਜਾਣੀ। ਜੇਠ ਲਿਆਇਆ ਨੀ ਦਿੱਲੀਓਂ ਸੁਰਮੇਦਾਨੀ, ਜੇਠ ਲਿਆਇਆ ਨੀ ਦਿੱਲੀਓਂ ਸੁਰਮੇਦਾਨੀ। ਲੁੱਟਿਆ ਗਿਆ ਨੀ ਜੱਟ ਨਿਰਨੇ ਕਾਲਜੇ, ਪਰ ਤੂੰ ਕਦਰ ਨਾ ਜਾਣੀ। ਜੇਠ ਲਿਆਇਆ ਨੀ ਦਿੱਲੀਓਂ ਸੁਰਮੇਦਾਨੀ, ਜੇਠ ਲਿਆਇਆ ਨੀ ਦਿੱਲੀਓਂ ਸੁਰਮੇਦਾਨੀ। ਲਾਲ ਪਰਾਂਦਾ ਪਾ ਲੈ ਭਾਬੀ, ਸੁਥਣ ਸੂਫ ਦੀ ਆ ਲੈ ਭਾਬੀ। ਲਾਲ ਪਰਾਂਦਾ ਪਾ ਲੈ ਭਾਬੀ, ਸੁਥਣ ਸੂਫ ਦੀ ਆ ਲੈ ਭਾਬੀ, ਕੂਜਾ ਮਿਸ਼ਰੀ ਖਾ ਲੈ ਭਾਬੀ। ਕੀ ਮਤਲਬ ਤੇਰੇ ਬਿਨਾਂ ਹੁਕਮ ਤੋਂ ਪੀ ਜਾ ਘੜੇ ਚੋਂ ਪਾਣੀ। ਜੇਠ ਲਿਆਇਆ ਨੀ ਦਿੱਲੀਓਂ ਸੁਰਮੇਦਾਨੀ, ਜੇਠ ਲਿਆਇਆ ਨੀ ਦਿੱਲੀਓਂ ਸੁਰਮੇਦਾਨੀ। ਜੇਠ ਤੇਰੇ ਦੀ ਕਿਸਮਤ ਖੋਟੀ, ਆਪਣੇ ਆਪ ਪਕਾਵੇ ਰੋਟੀ। ਜੇਠ ਤੇਰੇ ਦੀ ਕਿਸਮਤ ਖੋਟੀ, ਆਪਣੇ ਆਪ ਪਕਾਵੇ ਰੋਟੀ। ਨਾ ਕੋਈ ਆਪਣਾ ਨਾ ਕੋਈ ਦੋਖੀ, ਇਸੇ ਗੱਲ ਤੋਂ ਖੁਦ ਮੁਖਤਿਆਰੀ ਜਾਂਦੀ ਆ ਪਛਾਣੀ। ਜੇਠ ਲਿਆਇਆ ਨੀ ਦਿੱਲੀਓਂ ਸੁਰਮੇਦਾਨੀ, ਜੇਠ ਲਿਆਇਆ ਨੀ ਦਿੱਲੀਓਂ ਸੁਰਮੇਦਾਨੀ, ਜੇਠ ਲਿਆਇਆ ਨੀ ਦਿੱਲੀਓਂ ਸੁਰਮੇਦਾਨੀ।